Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੰਗਤ ਜੀ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਜਾ ਰਹੇ ਹਾਂ, ਸੋ ਪਿਆਰਿਓ, ਜਿਸ ਤਰ੍ਹਾਂ ਬਾਬਾ ਕੁਲਵੰਤ ਸਿੰਘ ਜੀ ਦੀ ਭਵਿੱਖਬਾਣੀ ਕਿ ਸੁਖਬੀਰ ਬਾਦਲ ਬਾਰੇ ਆਖਰ ਕਿਉ ਸੁਖਬੀਰ ਬਾਦਲ ਨੂੰ ਮਿਲੇਗਾ ਰਾਜ ਭਾਗ, ਸਾਰੇ ਗੁਨਾਹ ਦਸਮ ਪਿਤਾ ਮੁਆਫ ਕਰ ਦੇਣਗੇ। ਇਸ ਵਿਸ਼ੇ ਨੂੰ ਆਪਾਂ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਇਹ ਫੈਸਲਾ ਕਰੇਗੀ ਕਿ ਆਖਰ ਕੀ ਹੋਵਣਾ ਹੈ, ਨਹੀਂ ਤਾਂ ਫਿਰ ਬਹੁਤ ਮੁਸ਼ਕਲ ਹੈ। ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋਣਾ ਹੈ ਤੇ ਜੋ ਕੁਝ ਹੋਏਗਾ ਉਹ ਆਪ ਜੀ ਦੇ ਸਾਹਮਣੇ ਹੀ ਹੈ, ਇਹਦੇ ਵਿੱਚੋਂ ਕੋਈ ਗੱਲ ਜਿਹੜੀ ਹੈ ਉਹ ਲੁਕੀ ਹੋਈ ਨਹੀਂ ਹੈ। ਸਾਧ ਸੰਗਤ, ਕਿ ਕਈ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ 2027 ਦੇ ਵਿੱਚ ਇਹਨਾਂ ਦਾ ਰਾਜ ਭਾਗ ਆਏਗਾ, 2027 ਦੇ ਵਿੱਚ ਸਰਕਾਰ ਆਏਗੀ। ਸੋ ਇਹ ਤਾਂ ਫੈਸਲਾ ਗੁਰੂ ਸਾਹਿਬ ਆਪ ਕਰਨਗੇ। ਪਿਆਰਿਓ, ਨਿੰਦਕ ਜਿਹੜਾ ਹੈ ਨਾ, ਉਹਨੂੰ ਢੋਈ ਨਹੀਂ, ਨਿੰਦਕ ਨੂੰ ਵੀ ਹੋ ਸਕਦਾ ਢੋਈ ਮਿਲ ਜਾਵੇ, ਪਰ ਜੋ ਕਾਂਡ ਜੋ ਕੰਮ ਇਹਨਾਂ ਨੇ ਕੀਤੇ ਨੇ, ਇਹਨਾਂ ਨੂੰ ਢੋਈ ਤਾਂ ਸ਼ਾਇਦ ਹੀ ਮਿਲੇ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬੇਨਤੀ ਕਰਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਚੋਰੀ ਹੋ ਜਾਣੇ ਤੇ ਉਹੀ ਸਰੂਪ ਦੇ ਅੰਗਾਂ ਨੂੰ ਪਾੜ-ਪਾੜ ਕੇ ਗਲੀਆਂ ਨਾਲੀਆਂ ਦੇ ਵਿੱਚ ਸੁੱਟ ਦੇਣਾ, ਇਨਸਾਫ ਨਾ ਦੇਣਾ ਤੇ ਸਾਧ ਸੰਗਤ ਉਸ ਤੋਂ ਬਾਅਦ ਸੰਗਤ ਤੇ ਜੋ ਇਨਸਾਫ ਮੰਗ ਰਹੀ ਸੀ ਗੋਲੀਆਂ ਚਲਾ ਦੇਣਾ ਤੇ ਸਰਸੇ ਵਾਲੇ ਨੂੰ ਮਾਫੀ ਦੇਣਾ ਤੇ ਸਰਸੇ ਵਾਲੇ ਦੀ ਫਿਲਮ ਨੂੰ ਜਿਹੜਾ ਹੈ ਪ੍ਰਮੋਟ ਕਰਨਾ, ਕੋਲ ਖੜ੍ਹ ਕੇ ਚਲਾਉਣਾ ਬਹੁਤ ਵੱਡੇ ਗੁਨਾਹ ਨੇ। ਸੋ ਸਾਧ ਸੰਗਤ, ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਉੱਤੇ ਇਫੈਕਟ ਪਾਉਂਦੀਆਂ ਨੇ। ਸੋ ਮੈਂ ਬੇਨਤੀ ਕਰਾਂ, ਹੁਣ ਜਿਹੜੀਆਂ ਚਾਲਾਂ ਕੀ ਚੱਲੀਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਹੈ ਕਿ ਤਖਤ ਸਾਹਿਬ ਤੋਂ ਅਰਦਾਸ ਹੋਈ ਹੈ ਜੀ, ਇਹਨਾਂ ਨੂੰ ਮਾਫ ਕਰ ਦਿੱਤਾ ਗਿਆ ਜੀ, ਗੁਰੂ ਸਾਹਿਬ ਦਾ ਹੁਕਮ ਹੈ ਜੀ, ਹਜ਼ੂਰ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ। ਸਾਧ ਸੰਗਤ, ਅਜਿਹਾ ਕੁਝ ਵੀ ਨਹੀਂ ਹੋਇਆ। ਸੋ ਇਹ ਕਿਹਾ ਜਾ, ਹੁਣ ਸਭ ਤੋਂ ਵੱਡੀ ਗੱਲ ਕੀ ਹੈ ਕਿ ਇਹਨਾਂ ਲੋਕਾਂ ਨੂੰ ਦੁਬਾਰਾ ਤੋਂ ਸੱਤਾ ਦੇ ਵਿੱਚ ਲਿਆਂਦਾ ਜਾਵੇ, ਇਹਨਾਂ ਲੋਕਾਂ ਨੂੰ ਦੁਬਾਰਾ ਤੋਂ ਸੱਤਾ ਦੇ ਵਿੱਚ ਕਾਬਜ਼ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਲੋਕ ਸੱਤਾ ਦੇ ਵਿੱਚ ਆਉਣ। ਸਭ ਤੋਂ ਵੱਡੀ ਗੱਲ ਹੈ ਕਿ ਇਹ ਲੋਕ ਸੱਤਾ ਦੇ ਵਿੱਚ ਆਉਣ, ਸੰਗਤ ਨੂੰ ਕਨਵਿੰਸ ਕੀਤਾ ਜਾਵੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ, 2027 ਦੇ ਵਿੱਚ ਇਹ ਸੱਤਾ ਦੇ ਵਿੱਚ ਆਉਣ, ਕਿਉਂਕਿ ਜੋ ਆਸਾਂ ਲਗਾਈਆਂ ਗਈਆਂ ਸੀ ਭਗਵੰਤ ਮਾਨ ਸਰਕਾਰ ਤੋਂ ਉਹ ਪੂਰੀਆਂ ਨਹੀਂ ਹੋਈਆਂ। ਸੋ ਸਾਧ ਸੰਗਤ, ਉਹ ਚੀਜ਼ਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਉਹ ਹੁਣ ਅਕਾਲੀ ਸਰਕਾਰ ਤੋਂ ਪੂਰੀਆਂ ਕਰਾਉਣੀਆਂ ਦਾ ਜਿਹੜਾ ਇਹਨਾਂ ਦਾ ਮਨ ਹੈ ਉਹ ਬਣ ਚੁੱਕਿਆ ਹੈ। ਕਿਹਾ ਜਾ ਰਿਹਾ ਹੈ ਕਿ ਉਹ ਅਕਾਲੀ ਸਰਕਾਰ ਪੂਰੀਆਂ ਕਰੇਗੀ, ਪਰ ਮੈਂ ਬੇਨਤੀ ਕਰਾਂ ਕਿ ਇਹ ਸਾਰੀਆਂ ਚੀਜ਼ਾਂ ਬਿਲਕੁਲ ਜਿਹੜੀਆਂ ਨੇ ਉਹ ਬੇਬੁਨਿਆਦ ਨੇ। ਮਤ ਭੁੱਲੋ, ਜਦੋਂ ਰਾਜ ਸੀ ਉਦੋਂ ਇਹ ਲੋਕਾਂ ਨੇ ਇਨਸਾਫ ਨਹੀਂ ਦਿੱਤਾ। ਜਦੋਂ ਇਹਨਾਂ ਕੋਲੇ ਇਹ ਸਾਰਾ ਕੁਝ ਰਾਜ ਭਾਗ ਸੀ ਉਦੋਂ ਇਹ ਲੋਕ ਇਨਸਾਫ ਕਰ ਸਕਦੇ ਸੀ, ਪਰ ਅੱਜ ਦੁਬਾਰਾ ਤੋਂ ਸੱਤਾ ਦੇ ਵਿੱਚ ਆ ਕੇ ਕੀ ਯਕੀਨ ਹੈ ਕਿ ਇਹ ਲੋਕ ਇਨਸਾਫ ਕਰਨਗੇ? ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਧੋਖਾ ਕੀਤਾ ਇਹਨਾਂ ਲੋਕਾਂ ਨੇ ਕਿ ਸਰਸੇ ਵਾਲੇ ਸਾਧ ਦਾ ਸਾਥ ਦਿੱਤਾ, ਜਿਹਨੇ ਗੁਰੂ ਦਾ ਬਾਣਾ ਪਾ ਕੇ ਬੇਅਦਬੀ ਕੀਤੀ। ਕਰਵਾਉਣ ਵਾਲੇ ਕੌਣ ਸੀ? ਇਹੋ ਹੀ ਲੋਕ ਸੀ। ਮੈਂ ਅਕਾਲੀ ਦਲ ਦਾ ਵਿਰੋਧੀ ਨਹੀਂ, ਮੈਂ ਅਕਾਲੀ ਦਲ ਦੇ ਵਿੱਚ ਕੁਝ ਬੰਦੇ ਜਿਨ੍ਹਾਂ ਨੇ ਗਲਤ ਕੰਮ ਕੀਤੇ ਨੇ ਉਹਨਾਂ ਦਾ ਵਿਰੋਧੀ ਹਾਂ। ਤੇ ਸਾਧ ਸੰਗਤ, ਜਿਹੜੇ ਲੋਕਾਂ ਨੇ ਗੁਨਾਹ ਕੀਤੇ ਨੇ ਫਿਰ ਸਜ਼ਾ ਤੇ ਮਿਲਣੀ ਹੋਈ। ਇਸ ਕਰਕੇ ਸੰਗਤ ਗੁੰਮਰਾਹ ਨਾ ਹੋਵੇ। ਮੈਂ ਬੇਨਤੀ ਕਰੂੰਗਾ ਵੀ ਫੈਸਲਾ ਗੁਰੂ ਤੇ ਛੱਡ ਦਿੱਤਾ ਜਾਵੇ ਤੇ ਅਫਵਾਹਾਂ ਤੋਂ ਬਚਿਆ ਜਾਵੇ, ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ ਕਿ ਭਵਿੱਖਬਾਣੀ ਹੋਈ ਹੈ, ਇਹ ਹੋ ਗਿਆ। ਸਾਧ ਸੰਗਤ, ਜੋ ਹੋਏਗਾ ਸਾਹਿਬ ਦੇ ਸਾਹਮਣੇ ਹੋਏਗਾ, ਸੰਗਤ ਦੇ ਵਿੱਚ ਹੋਏਗਾ, ਜੋ ਫੈਸਲਾ ਹੋਏਗਾ ਉਹ ਸਾਰਿਆਂ ਦੇ ਵਿੱਚ ਹੋਏਗਾ ਤੇ ਉਦੋਂ ਜਦੋਂ ਫੈਸਲਾ ਹੋਏਗਾ ਉਦੋਂ ਵੇਖੀ ਜਾਏਗੀ। ਫਿਲਹਾਲ ਇਹਨਾਂ ਲੋਕਾਂ ਨੂੰ ਜੋ ਤਨਖਾਹ ਲੱਗੀ ਹੈ ਉਹ ਪੂਰੀ ਕਰਨ ਦਿਓ। ਵਾਹਿਗੁਰੂ।